ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਭ ਨੂੰ ਰਿਜ਼ਕ ਬਖਸ਼ੀ ਮੇਰੇ ਦਾਤਾ ਸੱਚਾ ਪਾਤਸ਼ਾਹ ਜੀਓ, ਸਭ ਨੂੰ ਤੰਦਰੁਸਤੀਆਂ ਬਖਸ਼ੀ ਸੱਚਾ ਪਾਤਸ਼ਾਹ ਜੀਓ, ਸਾਰਿਆਂ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੀ।
ठीक
ਅੱਜ ਰੋਪੜ ਨੂੰ ਆਇਆ ਸੀਗਾ ਜੀ, ਤੇ ਰੋਪੜ ਮੇਰੀ ਜੁੱਤੀ ਹੋ ਗਈ ਸੀਗੀ, ਸਿੱਧੀ ਜੀ ਗੱਲ ਦੱਸਾਂ ਤੁਹਾਨੂੰ ਜੀ, ਬਿਮਾਰ। ਉਹਨੂੰ ਮੈਂ ਇੱਕ ਹਸਪੀਟਲ ਦੇ ਵਿੱਚ ਲੈ ਕੇ ਆਇਆ, ਬਿਮਾਰ ਜੁੱਤੀਆਂ ਦਾ ਜਿੱਥੇ ਇਲਾਜ ਹੁੰਦਾ ਏ। ਤੇ ਜੁੱਤੀ ਦੇ ਵੈਸੇ ਹਾਲਾਤ ਥੋੜੇ ਜਿਹੇ ਬਾਹਲੇ ਹੀ ਜ਼ਿਆਦਾ ਖਰਾਬ ਹੋ ਗਏ ਸੀਗੇ। ਤੇ ਜਿਹੜੇ ਵੀਰ ਦੇ ਕੋਲ ਮੈਂ ਬੈਠਾ, ਇਹ ਵੀਰ ਕਹਿੰਦਾ ਵੀ ਹਲ ਥੋੜੇ ਦਿਨ ਹੋਰ ਰੁੱਕ ਕੇ ਆ ਜਾਣਾ ਤਾਂ ਵੀ ਮਾੜਾ ਜਿਹਾ ਪੀਜੀ ਵਾਲਾ ਕੇਸ ਤਾਂ ਬਣੇ ਜਾਂਦਾ। ਉਹ ਭਾਈ ਮੈਂ ਕਿਹਾ ਵੀ ਗੱਲ ਸੁਣ ਲਾ, ਹੁਣ ਤੇਰੇ ਕੋਲ ਆ ਗਿਆ ਬਿਮਾਰ ਜੁੱਤੀ ਨੂੰ, ਕਹਿੰਦਾ ਮੈਂ ਤਾਂ ਕਰੂੰਗਾ ਹੀ ਭਾਈ ਠੀਕ, ਉਹਨੂੰ ਕਹਿੰਦਾ ਮੇਰੀ ਡਿਊਟੀ ਆ। ਤੇ ਇਹ ਲੱਗਿਆ ਹੁਣ ਦੇਖਦੇ ਠੀਕ ਕਰਕੇ ਦਊਗਾ। ਦਰਅਸਲ ਇਹ ਜਦੋਂ ਨਵੀਂ ਜੁੱਤੀ ਲੱਤੀ ਸੀ, ਮੈਨੂੰ ਕਿਹਾ ਵੀ ਸੀਗਾ ਉਹਨਾਂ ਨੇ, ਕਹਿੰਦੇ ਵੀ ਵੀ ਥੋੜਾ ਕੁ ਟਾਈਮ ਚਲਾ ਕੇ ਨਾ ਵੀ ਜਦ ਥੱਲੇ ਮੜ ਜੇ ਘਾਸਾ ਜਿਹਾ ਪੈਣ ਲੱਗ ਗਿਆ ਮਾਮੂਲੀ ਜਿਹਾ, ਵੀ ਇਹਦਾ ਥੱਲਾ ਲਵਾ ਲਿਓ। ਪਰ ਇਹੋ ਜਿਹੀ ਅਣਗਹਿਲੀ ਹੋਈ, ਮੈਂ ਜਿਹੜਾ ਪ੍ਰੋਗਰਾਮ ਜੇ ਆਪਣਾ ਯੁੱਧ ਨਸ਼ਾ ਵਿਰੁੱਧ ਚੱਲਦੇ ਸੀਗੇ ਜੀ, ਪੰਜਾਬ ਪੰਜਾਬ ਲੈਵਲ ਤੇ ਚੱਲ ਰਹੇ ਆ, ਮੈਂ ਹਲਕੇ ਦਾ ਕੋਆਰਡੀਨੇਟਰ ਲੱਗਣ ਕਰਕੇ ਫਿਰ ਮੇਰਾ ਉੱਧਰ ਆਉਣਾ ਜਾਣਾ ਹੋ ਗਿਆ, ਉਹਦੇ ਕਰਕੇ ਬਸ ਉੱਥੇ ਪਾ ਕੇ ਜਾਂਦਾ ਰਿਹਾ, ਫਿਰ ਕੰਮ ਖਰਾਬ ਹੋ ਗਿਆ। ਤੇ ਹੁਣ ਇਹਦਾ ਇਲਾਜ ਲੱਗੇ ਕਰਨ ਸਾਡੇ ਭਾਈ ਸਾਹਿਬ, ਤੇ ਦੱਸਦੇ ਆ ਤੁਹਾਨੂੰ, ਭਾਈ ਸਾਹਿਬ ਨੂੰ ਮਿਲਾਉਂਦੇ ਆ ਆਪਾਂ। ਹੋਰ ਜੀ ਬਾਈ ਜੀ, ਕੀ ਹਾਲ ਚਾਲ ਆ?
ठीक है जी।
ਅੱਛਾ, ਕਿ ਆਪਣਾ ਨਾਮ ਕੀ ਹੈ?
दिनेश।
ਦਿਨੇਸ਼।
हाँ जी हाँ जी।
ਇਹ ਬਿਲਕੁਲ ਜੀ ਪਰਮਾਰ ਹਸਪੀਟਲ ਦੇ ਨੇੜੇ ਤੇੜੇ ਅਸੀਂ ਬੈਠੇ ਜੀ ਇਹ। ਤੇ ਇੱਕ ਦੇਖੋ ਗੱਲ ਜੇ ਤੁਹਾਨੂੰ ਮੈਂ ਦੱਸਾਂ, ਬੰਦੇ ਨੇ ਜਿਹਨੇ ਢਿੱਡ ਪਾਲਣਾ ਉਹਦੇ ਵਾਸਤੇ ਕੰਮ ਕਦੇ ਛੋਟਾ ਬੜਾ ਨਹੀਂ ਹੁੰਦਾ ਕਦੇ ਵੀ। ਜਿਹਨੇ ਆਪਣੇ ਬੱਚਿਆਂ ਦਾ ਢਿੱਡ ਪਾਲਣਾ, ਆਪਣੀ ਫੈਮਿਲੀ ਦਾ ਢਿੱਡ ਪਾਲਣਾ, ਆਪ ਵੀ ਖਾਣਾ, ਕੰਮ ਕਦੇ ਛੋਟਾ ਵੱਡਾ ਨਹੀਂ ਹੁੰਦਾ। ਕਹਿੰਦੇ ਵੀ ਉਹ ਆਪਣਾ ਗੁਰਦਾਸ ਮਾਨ ਦਾ ਗਾਣਾ ਵੀ ਹੈ, ਕਹਿੰਦੇ ਰੋਟੀ ਇੱਜ਼ਤ ਦੀ ਖਾਈਏ ਜੇ ਭਾਵੇਂ ਬੂਟ ਪਾਲਸਾਂ ਕਰੀਏ। ਮਤਲਬ ਬੂਟ ਪਾਲਸਾਂ ਵਾਲਿਆਂ ਦੀ ਵੀ ਕੋਈ ਇੱਜ਼ਤ ਹੈ, ਲੇਵਲ ਮਤਲਬ ਘੈਂਟ ਹੈ। ਕਹਿਣ ਦਾ ਭਾਵ ਭਰ ਦੂੰਗੇ ਤੋਹਫਾ, ਕੋਈ ਗੱਲ ਨਹੀਂ ਤੁਹਾਡਾ।
हाँ क्या
ਤੇ ਇਹਦੇ ਕੋਲ ਵੀ ਆਈ ਜਾਂਦੇ ਨੇ ਆਪਣੇ ਸੰਗਤਾਂ ਆਉਂਦੀਆਂ ਨੇ ਇਹਦੇ ਕੋਲ, ਆਪਣਾ ਆ ਕੇ ਬਿਮਾਰ ਜੁੱਤੀਆਂ ਦਾ ਇਲਾਜ ਕਰਾਉਂਦੇ ਨੇ ਸਾਰੇ।
क्या करेंगे?
ਹਾਂਜੀ, ਹੋਊਗਾ ਨਹੀਂ, ਹੋ ਜਾਊਗਾ, ਟਾਈਮ ਲੱਗਣਾ ਕਹਿੰਦੇ ਹਲ
टाइम लगेगा। टाइम नहीं, अभी तो घंटा है।
ਅੱਧਾ ਘੰਟਾ। ਅੱਛਾ ਬਾਬੂ ਹੁਣ ਤੇਰਾ ਫੋਨ ਕਰਦਾ, ਹੁਣ ਆ ਜਿਹੜਾ ਪਹਿਲਾਂ ਇਲਾਜ ਚੱਲਦਾ ਆਪਰੇਸ਼ਨ ਕਰਨ ਲੱਗਿਆ ਵਾ, ਉਹ ਉਹ ਪਹਿਲਾਂ ਆਪਰੇਸ਼ਨ ਸਿਰੇ ਕਰਨਾ ਉਹਨੇ।
<laughs> ये तो बात है। हाँ
ਅੱਛਾ, ਕਿੱਥੇ ਰਹਿਣਾ ਬਾਬੇ?
हाँ मैं टपरियाँ।
ਟੱਪਰੀਆਂ ਕਿਹੜਾ ਜਿਹੜਾ ਭੱਠਾ ਸਾਹਿਬ ਦੇ ਕੋਲ?
हाँ जी हाँ जी।
ਅੱਛਾ, ਉਦਾਂ ਪਿੱਛੇ ਤੋਂ ਕਿੱਥੋਂ ਵੀ, ਕਿਹੜੀ ਇਹ ਸਟੇਟ ਤੋਂ ਆ ਵੀ, ਕਿ ਇੱਥੇ ਪੰਜਾਬ ਦੇ ਜੰਮ ਵਾਲਾ ਕਿਵੇਂ ਆ?
हाँ जी।
ਹੈਂ,
पंजाब।
ਆਪ ਇਧਰ ਸੇ ਹੀ ਹੋ ਕਿ ਕਿਸੇ ਔਰ ਔਰ ਸਾਈਡ?
ओ, प- पटना इधर से।
ਹਾਂ, ਅੱਛਾ, ਪਟਨਾ ਸਾਹਿਬ ਕੋਲ ਤੇ ਬਿਹਾਰ ਤੋਂ ਸਮਝ ਲਓ।
हम्म, जी हाँ हाँ जी।
ਅੱਛਾ, ਕਿੰਨੇ ਕੁ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ ਤੈਨੂੰ?
यहाँ काम हो गया लगभग पंद्रह सोलह सत्रह साल हो गया।
ਅੱਛਾ, ਪੰਦਰਾਂ ਸੋਲਾਂ ਸਤਰਾਂ ਸਾਲ। ਅੱਛਾ, ਮੈਨੂੰ ਇੱਕ ਹੋਰ ਗੱਲ ਦਾ ਜਵਾਬ ਦੇ ਵੀ ਜਿਹੜਾ ਇਹ ਕੰਮ ਹੈ, ਇਸ ਕੰਮ ਨੂੰ ਨਵੇਂ ਮੁੰਡੇ ਕੋਈ ਸਿੱਖਣ ਦੀ ਕੋਸ਼ਿਸ਼ ਕਰਦੇ ਆ ਕੋਈ?
हम्म, नहीं, आप नहीं करने सकता है।
ਠੀਕ ਤਾਂ ਨਹੀਂ ਹੈ ਨਾ, ਕੰਮ ਨਹੀਂ ਸਿੱਖ ਰਿਹਾ ਨਾ।
हम्म, नहीं।
ਤੇ ਇਹਦੇ ਗੱਲ ਜੇ ਦੇਖਿਆ ਜਾਵੇ ਵੀ ਆਪਣੀ ਉਹ ਜਿਹੜੀ ਘਰ ਦਾ ਗੁਜ਼ਾਰਾ ਹੋ ਜਾਂਦਾ ਵਧੀਆ।
हम्म, हाँ हाँ, बढ़िया।
ਹਾਂ, ਇਹ ਗੱਲ ਹੈਗੀ ਹੈ ਨਾ, ਜਿਹੜੀ ਮੇਨ ਗੱਲ ਆ ਨਾ, ਮਿਹਨਤ ਦੇ ਸਦਕਾ ਹੈ, ਜਿੰਨਾ ਟਾਈਮ ਆਪਾਂ ਲਾ ਲਾਂਗੇ ਦੁਕਾਨਦਾਰੀ ਦੇ ਉੱਪਰ ਬੈਠ ਜਾਂਗੇ ਹਨਾ, ਇਹ ਤਾਂ ਗੱਲ ਹੈਗੀ ਆ।
बस, हाँ जी। हाँ जी, हाँ जी। हाँ जी, हाँ जी, हाँ जी, हाँ जी, हाँ जी। ठीक है।
ਅੱਛਾ, ਜਵਾਕ ਕਿੰਨੇ ਆਪਣੇ ਕੋਲ?
मेरे को मेरे तीन है, मुंडा है।
ਤਿੰਨ ਮੁੰਡਾ ਹੈ, ਠੀਕ ਹੈ।
हम्म, ये पूरी के नहीं, अभी पढ़ाई कर रहा है।
ਉਹ ਵੀ ਕੰਮ ਕੁਮ ਪੇ ਲਗਾ ਕਹੀਂ ਪੇ? ਅੱਛਾ, ਪੜ੍ਹਾਈ ਕਰਦਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
हम्म, जी।
ਚਲੋ ਵਧੀਆ ਗੱਲ ਆ। ਮੈਂ ਵੀ ਤੈਨੂੰ ਕਾਫੀ ਟਾਈਮ ਤੋਂ ਜਾਣਦਾ, ਇੱਥੇ ਆਉਂਦਾ ਜਾਂਦਾ ਕਿ।
अभी तो बाबू। हाँ जी, हाँ जी, ये ये बार आए थे नहीं, अब बने नहीं, बोले नहीं कि अब लगा लीजिएगा, आप लगाए नहीं इसमें।
ਹਾਂ, ਕਿਆ ਚੀਜ਼ ਆ?
इसी को आप आए नहीं उतना से।
ਹਾਂ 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 ਹਾਂ, ਆਈ ਨਹੀਂ, ਉਹਦੇ ਉਹਦੇ ਕਰਕੇ ਚੱਕਰ ਹੋ ਗਿਆ।
नहीं तो ये तो
ਇਹ ਚਾਹੀਦਾ ਸੀ ਮੇਰਾ, ਜੇ ਪਹਿਲਾਂ ਲੱਗ ਜਾਂਦਾ ਤਾਂ ਚੰਗਾ ਤਾਂ ਇਹ
चाहे कि बढ़िया होता रही, बस टेढ़ा मेढ़ा नहीं न होता रहे।
ਫਿਰ ਵਧੀਆ ਹੋ ਜਾਣਾ। ਹੂੰ,
कोई चीज के बाबू मरला के बाद में थोड़ा दिक्कत हो जाए।
ਚੱਲ ਕੋਈ ਨਹੀਂ, ਥੋੜੇ ਜਿਹਾ ਹੁਣ ਸਰ ਜੂਗਾ ਕੰਮ ਤਾਂ ਸਰ ਜਾਣਾ।
बढ़िया बना देते हैं, देखने नहीं कर रहे हैं बढ़िया से।
ਮੈਂ ਸਮਝ ਗਿਆ, ਐਨ ਇੱਕ ਨੰਬਰ ਚੀਜ਼ ਬਣਾ ਦੇਣੀ, ਕਹਿਣ ਦਾ ਭਾਵ ਆ ਤਸੱਲੀ ਕਰਾ ਦੇਣੀ ਹੈ।
हम्म, हाँ जी, हाँ जी। हम्म
ਇਹ ਤਾਂ ਸਵਾਦ ਆ ਗੱਲ ਦਾ। ਲਓ ਜੀ, ਅੱਜ ਸਾਡੀ ਜੁੱਤੀ ਦੀ ਤਸੱਲੀ ਜਾਣੀ ਆ। ਹੋ ਸ਼ਹਿਰ ਦੇ ਵਿੱਚ ਆਏ ਹੋਏ ਅਸੀਂ ਰੋਪੜ 'ਚ, ਨਾਲੇ ਤੁਹਾਨੂੰ ਨਵੇਂ ਬੰਦੇ ਨੂੰ ਮਿਲਾਤਾ।
हम्म।
ਦੇਖੋ, ਮਿਹਨਤ ਦੇ ਵਿੱਚ ਮੇਰਾ ਮੰਨਣਾ ਹੈਗਾ ਹੀ ਵੀ ਕੰਮ ਕਦੇ ਛੋਟਾ ਬੜਾ ਨਹੀਂ ਹੁੰਦਾ ਹੈ ਕੋਈ ਵੀ। ਬੰਦੇ ਨੂੰ ਕਰਨਾ ਵੀ ਬਸ ਥੋੜ੍ਹੀ ਲਗਨ ਆਉਣੀ ਚਾਹੀਦੀ ਆ। ਔਰ ਕੰਮ ਹੈ ਜਿਹੜਾ ਬੰਦਾ ਉਹੀ ਕਰ ਸਕਦਾ ਜਿਹਨੂੰ ਜ਼ਰੂਰਤ ਹੈ, ਜਿਹਨੂੰ ਦਿਖਦਾ ਵੀ। ਬਾਕੀ ਤਾਂ ਬਾਈ ਸ਼ੁੱਕਰਵਾਦ ਦਾ ਵੀ ਬਹੁਤ ਘੁੰਮਦਾ ਹਨਾ, ਕੰਮ ਹੁੰਦੇ ਹੋਏ ਵੀ ਲੱਤਾਂ ਮਾਰੀ ਜਾਂਦੇ ਨੇ ਕਈ, ਫਿਰ ਬਾਅਦ ਵਿੱਚ ਕਹਿ ਦਿੰਦੇ ਆ ਬੇਰੁਜ਼ਗਾਰ ਆ ਅਸੀਂ ਹਨਾ, ਬਹੁਤ ਕੁਛ ਆ। ਮੈਂ ਦੇਖਦਾ ਕਈ ਦੇਖੇ ਮੈਂ ਐਸੇ ਬੰਦੇ ਕਈ, ਮੈਂ ਸਾਰੇ ਦੀ ਗੱਲ ਨਹੀਂ ਕਰਦਾ, ਮੈਂ ਬਹੁਤ ਸਾਰੇ ਲੋਕ ਇਹੋ ਜਿਹੇ ਦੇਖੇ ਆ ਵੀ ਸ਼ਾਮ ਨੂੰ ਜ਼ਰੂਰ ਉਹਨਾਂ ਨੇ ਤਿੰਨ ਸੌ ਦੀ ਚਾਰ ਸੌ ਦੀ ਦਾਰੂ ਪੀਣੀ ਹੈ, ਬਾਅਦ ਵਿੱਚ ਜਦ ਕੋਈ ਬਿਪਤਾ ਪੈਂਦੀ ਹੈ ਫਿਰ ਆਲੇ ਦੁਆਲੇ ਨੂੰ ਝਾਕਣ ਲੱਗ ਜਾਂਦੇ ਆ, ਜਾਂ ਕਿਸੇ ਦੇ ਘਰਾਂ ਵੱਲ ਨੂੰ ਜਾਂ ਸਰਕਾਰ ਵੱਲ ਨੂੰ ਜਾਂ ਕਿਸੇ ਵੱਲ ਨੂੰ ਵੀ। ਪਰ ਸਾਨੂੰ ਮਤਲਬ ਜੇ ਬੰਦਾ ਟਾਈਮ ਗੱਲ ਆਪਣੀ ਮਿਹਨਤ ਵਗੈਰਾ ਕਰਦਾ ਰਹੇ ਵੀ ਫਿਰ ਇਹ ਗੱਲ ਬਣਦੀ ਨਹੀਂ ਹੈਗੀ ਵੀ ਆਲੇ ਦੁਆਲੇ ਨੂੰ ਝਾਕੂਗਾ ਬੰਦਾ। ਆਪਣੀ ਮਿਹਨਤ ਦੇ ਨਾਲ ਆਪਣਾ ਪੈਸੇ ਚਾਰ ਜੋੜ ਕੇ ਆਪਣੇ ਪਰਿਵਾਰ ਨੂੰ ਵਧੀਆ ਢੰਗ ਨਾਲ ਪਾਲ ਸਕਦਾ। ਜਿਕਣਾ ਇਹ ਵੀ ਮਿਹਨਤ ਕਰਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਗੋਹਾ ਚੱਕਦੇ ਆ ਜਾਨਵਰਾਂ ਦਾ, ਉਹਨਾਂ ਦਾ ਵੀ ਆਪਣਾ ਬਿਜ਼ਨਸ ਆ ਨਾ। ਹੁਣ ਇੱਥੇ ਦੇਖਿਓ ਤੁਸੀਂ ਰੇਹੜੀਆਂ ਕਿੰਨੀਆਂ ਲੱਗੀਆਂ ਹੋਣੀਆਂ ਬਾਜ਼ਾਰ ਦੇ ਵਿੱਚ ਆਪਣੀਆਂ, ਕੋਈ ਸਬਜ਼ੀ ਦੀ ਲਾਈਨ ਖੜਾ ਏ, ਕੋਈ ਫਲ ਫਰੂਟ ਦੀ ਲਾਈਨ ਖੜਾ ਏ, ਉਸ ਤੋਂ ਬਾਅਦ ਵਿੱਚ ਇੱਕ ਫਾਸਟ ਫੂਡ ਵਾਲਿਆਂ ਦੀ ਹੋ ਗਈਆਂ, ਇੱਦਾਂ ਦੀਆਂ ਮਤਲਬ ਕੰਮ ਬਹੁਤ ਨੇ। ਬਸ ਸਾਡੀ ਇੱਕ ਰੂਹ ਹੋਣੀ ਚਾਹੀਦੀ। ਅਸੀਂ ਬੰਨੋਗਿਰੀ ਤੇ ਡਰਦੇ ਹਾਂ ਕਿਤੇ ਨਾ ਕਿਤੇ ਵੀ ਬੰਨੋਗਿਰੀ ਹੋ ਕਿਵੇਂ ਹੋਊਗੀ। ਹੁਣ ਜੇ ਇਹ ਬੰਨੋਗਿਰੀ ਗੱਲ ਉਰੇ ਨਾ ਬੈਠੇ, ਮੇਰੇ ਵਰਗੇ ਨੇ ਇੱਕ ਵਾਰ ਦੇਖਣਾ, ਦੋ ਵਾਰ ਦੇਖਣਾ, ਤੀਹ ਵਾਰ ਕਹਿਣਾ ਯਾਰ ਉਹ ਉੱਥੇ ਹੁੰਦਾ ਤਾਂ ਹੈ ਨਹੀਂ, ਮੈਂ ਕਿਤੇ ਹੋਰ ਨੂੰ ਦੇਖਾਂ ਜਾ ਕੇ। ਤੇ ਫਿਰ ਉਹ ਗੱਲ ਹੈ ਵੀ ਬੰਨੋਗਿਰੀ ਜੇ ਬੈਠੋਗੇ ਤਾਂ ਚਾਰ ਪੈਸੇ ਕੋਲ ਆਉਂਦੇ ਵੀ ਆ ਫਿਰ।
ਕਿਉਂ, ਠੀਕ ਨਹੀਂ ਗੱਲ ਬਈ?
सही बात, सही बात।
हाँ
हाँ तो वो तो है ही है, बिना कर ले कोनो काम होता है?
हम्म ये मेहनत में, हाँ मेहनत करोगे बंदा तो सब कुछ मिलता है।
बिना कर ले मेहनत मेहनत है। हम्म, सही बात है, सही।
वो वो बात अलग है, काम छोटा बड़ा होने से थोड़ा सा लेट हो जाएगा।
हम्म
जो छोटा काम है थोड़ा सा बड़े काम वाले को थोड़ी पहले मिल जाएगा, जो छोटे काम वाला वो, वो थोड़ा लेट मिल जाएगा, मिल जाएगा उसको भी।
हम्म। हाँ, बस इतने बात मिल जाएगा।
वो होना चाहिए मन में बस भी मैंने लेना है ऐसे, ये ये काम करना है, मैंने अपना मकान बनाना है, मैंने गाड़ी लेनी है, मैंने मोटरसाइकिल लेना है, कुछ भी हो सकता ड्रीम।
हम्म हम्म। हाँ जी, हाँ जी।
ਹੁਣ ਇੱਕ ਚੀਜ਼ ਦੇਖੋ ਜੀ, ਬੰਦੇ ਨੇ ਕਿਆ ਚੱਲਦਾ ਆਪਣਾ ਸਾਉਣ ਮਹੀਨਾ ਚੱਲਦਾ ਤੇ ਇਹਨੇ ਛੱਤ ਦੇਖ ਲਓ ਕਿਹੋ ਜਿਹੀ ਪਾਈ ਹੋਈ ਹੈ। ਟਾਈਮ ਟਾਈਮ ਟਪਾ ਰਿਹਾ ਐਨ ਪੂਰਾ ਇਹਦੇ ਹਿਸਾਬ ਗੱਲ। ਹੁਣ ਕਈ ਇਹੋ ਜਿਹੇ ਹੁੰਦੇ ਆ ਵੀ ਐਨ ਵਧੀਆ ਕਰਕੇ ਬੈਠ ਜਾਂਦੇ, ਫਿਰ ਬਾਅਦ ਚ ਦੁਕਾਨਦਾਰੀ ਨਹੀਂ ਚੱਲਦੀ, ਫਿਰ ਉਹ ਵੀ ਔਖਾ ਹੋ ਜਾਂਦਾ ਕੰਮ। ਸੋ ਇਹ ਵੀ ਟਾਈਮ ਟਪਾ ਰਹੇ ਆ ਪੂਰਾ। ਤੂੰ ਲਗਾਤਾਰ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਇੱਥੇ ਹੀ ਹੋਵਾਂ ਕਿਤੇ?
हाँ हाँ, इथे।
ਇਹੀ ਜਗ੍ਹਾ ਨਾ ਪੱਕੀ ਫਿਕਸ ਹੋ ਗਈ ਉਰੇ ਤੇਰੀ ਜਗ੍ਹਾ।
हम्म। हाँ जी, हाँ जी।
ਇੱਧਰ ਵੀ ਦੇਖ ਲਾ, ਦੋ ਤਿੰਨ ਰੇਹੜੀਆਂ ਲੱਗ ਗਈਆਂ ਹਨਾ, ਇੱਧਰ ਫਾਸਟ ਫੂਡ ਵਾਲੀਆਂ ਨੇੜੇ ਤੇੜੇ।
हाँ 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 जी, हाँ जी, हाँ जी।
ਇਹ ਚੀਜ਼ ਹੈਗਾ ਦੇਖ ਲਓ, ਇਹ ਕੰਮ ਹੈਗਾ ਏ ਪੰਜਾਬ ਦੇ ਵਿੱਚ, ਕੰਮ ਵੀ ਉੜਿਆ ਫਿਰਦਾ ਏ, ਪੈਸਾ ਵੀ ਉੜਿਆ ਫਿਰਦਾ ਏ। ਫੜਨੇ ਵਾਲਾ ਚਾਹੀਦਾ ਕੋਈ ਬੰਦਾ ਬਸ, ਉਹਨੂੰ ਕੰਮ ਵੀ ਫੜ ਲਓ ਚਾਹੇ ਪੈਸਾ ਵੀ ਫੜ ਲਓ। ਇਹ ਚਲੋ ਮਿਲਦੇ ਆ ਥੋੜੀ ਦੇਰ ਤੱਕ ਤੁਹਾਨੂੰ ਫੇਰ। ਤੇ ਸਿਉਂਤਾ ਜਿਹੜਾ ਇਹਨੇ ਕੰਮ ਕਰਿਆ ਵਾ ਤਾਂ ਉਹਦਾ ਸਿਉਂ ਸਿਉਂ ਤਾਂ ਸਾਰਾ ਕੁਝ ਵਧੀਆ ਕਰਤਾ ਇਹਨੇ, ਬਣਾ ਤਾ ਥੱਲੇ ਤੇ।
लो बाबू, देखो ये करिए।
ਕਿਆ ਚੀਜ਼ ਨਹੀਂ ਯਾਰ, ਉਹ ਮੋਟਾ ਲਾ ਦੇ ਦੂਸਰਾ ਯਾਰ, ਕਿ ਜਿਹੜਾ ਉਹਦੇ ਵਾਲਾ ਹੁੰਦਾ ਟਾਇਰ ਵਾਲਾ ਹੈਗਾ, ਟਾਇਰ ਵਾਲਾ। ਹਾਂ ਹਾਂ, ਰਾਹ ਗੱਲ ਬਣੇ ਨਾ ਕੰਮ, ਬਣ ਗਈ ਗੱਲ।
हो गया, कोई नहीं।
ਹਾਂ ਮੈਂ ਪਹਿਲੀ ਜੁੱਤੀਆਂ ਨੂੰ ਵੀ ਇਹੀ ਲਵਾਉਣਾ ਹੁੰਦਾ।
हम्म, बस ठीक है।
ਹਾਂ ਬਣਦੀ ਹੈ ਨਾ ਗੱਲਬਾਤ ਕੁਛ। ਅੱਛਾ ਗੱਡੀ, ਅੱਛਾ ਮੈਨੂੰ ਜੇ ਇਹਨੂੰ ਜੇ ਇਹਨੂੰ ਚੀਕੂ ਚੀਕੂ ਕਰਨ ਲਾਉਣਾ ਹੋਵੇ ਕਿਵੇਂ ਲੱਗੂਗੀ ਇਹ?
हम्म।
ਜਾਂ ਤੁਰਦੇ ਹੁੰਦੇ ਆਪਾਂ ਚੀ ਚੀ ਨਹੀਂ ਕਰਦੀ ਹੁੰਦੀ ਹੈਂ, ਉਹ ਹੁਣ ਨਹੀਂ ਕਰਨਾ ਇਹਨੇ, ਹੁਣ ਜ਼ਿਆਦਾ ਬਿਮਾਰ ਹੋ ਰਹੀ ਹੈ, ਉਹ ਜਵਾਨੀ ਪਹਿਰੇ ਚ ਕਰ ਸਕਦੀ ਸੀ, ਬੁੜੀ ਹੋ ਗਈ ਹੁਣ।
क्यों कैसे नहीं ना आया नहीं। हाँ हाँ।
ਗੱਲ ਵੀ ਠੀਕ ਹੈ ਇਹਦੀ।
हम्म।
ਲੈ ਬਾਈ ਆਹ ਠੀਕ ਹੈ, ਗੱਲ ਤਾਂ ਬਣਾਤੀ ਐ ਬਾਈ ਨੇ।
अभी कहाँ बना है एकरा?
ਉਹ ਨਹੀਂ ਉਦਾਂ ਜਿਹੇ ਜੀ ਪਹਿਲਾਂ ਆਈ ਸੀ ਉਹੀ ਜੀ ਤਾਂ ਹੋ ਗਈ, ਹੁਣ ਤਾਂ ਥੱਲੇ ਦੇ ਜਗਾੜ ਲਾਉਣ ਤੇ ਬਾਅਦ ਵਿੱਚ।
हाँ, एक नंबर हो गया, कोई टेंशन नहीं।
ਹਾਂ ਉਹ ਇੱਕ ਨੰਬਰ ਬਣਾਤੀ ਤਾਂ ਵੀ ਐਂ ਲੱਗਦਾ ਜਿਵੇਂ ਫੈਕਟਰੀ 'ਚ ਤੇ ਆਈ ਹੁੰਦੀ ਹੁਣੇ। ਲਾ ਅੱਛਾ ਤੂੰ ਆਪ ਤਾਂ ਨਹੀਂ ਤਿਆਰ ਕਰਦਾ ਹੈ?
नहीं बाबू नहीं, मैं कहाँ नहीं होगा।
ਤੂੰ ਜੇ ਕਰਨੀ ਹੋਵੇ ਕਰ ਸਕਦਾ? ਅੱਛਾ ਦੇਖ ਲੈ ਬਈ, ਇੱਧਰ ਇਹ ਨਿਸ਼ਾਨੀਆਂ ਲਾ ਕੇ ਹੁਣ ਨੇ ਅੱਛਾ ਆਏ। ਹੂੰ, ਕੈਂਚੀ ਨਹੀਂ ਹੈਗੀ, ਕਿਹਦੇ ਗੱਲ ਵੱਢ ਦੇਣਾ? ਅੱਛਾ, ਇਹ ਵੀ ਤੇਰੀ ਕੈਂਚੀ ਹੋ ਆ।
हम्म
ਸਹੀ ਸਹੀ, ਇਹ ਵੀ ਤੇਰੀ ਕੈਂਚੀ ਹੋ ਆ ਭਾਈ।
कहाँ चीज से ये बहुत फर्क, ये सीधा कट जाएगा वो तो।
ਉਹ ਜਿਹੜਾ ਦੂਆ ਦਿਖਾਇਆ ਤਾ ਨਾ, ਤਾਂ ਪਹਿਲਾਂ ਉਹ ਤਿਲਕ ਜਾਂਦਾ ਯਾਰ ਕਿੱਲੇ ਕਿੱਲੇ ਵਿੱਚ।
हाँ हाँ वो तो लग जाएगा,
ਹਾਂ, ਉਹ ਕੰਮ ਥੋੜਾ ਫਿਰ ਠੀਕ ਜਿਹਾ ਨਹੀਂ ਹੈਗਾ ਉਹ, ਕਿਉਂਕਿ ਇਹ ਸਾਨੂੰ ਖੇਤਾਂ ਖੂਤਾਂ ਨੂੰ ਜਾਣਾ ਪੈਂਦਾ, ਡੌਲ ਡੂਲ ਪਰ ਵੀ ਤੁਰਨਾ ਪੈਂਦਾ, ਜਾਂ ਡੰਗਰ ਬੱਚੇ ਦੇ ਕੋਲ ਜਾਣਾ, ਕਈ ਵਾਰ ਪਾਈ ਵੀ ਹੁੰਦੀ ਆ
बस यही लग। हाँ हाँ हाँ। हम्म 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 हम्म
ਉੱਥੇ, ਗੋਹਾ ਗਾਹਾ ਹੁੰਦਾ, ਤਿਲਕਣ ਦਾ ਡਰ ਆ ਥੋੜਾ। ਕਿਆ ਬਾਤ, ਕਿਆ ਬਾਤ, ਕਿਆ ਬਾਤ। ਬਸ
हम्म नांगर है।
ਇਹ ਵੀ ਵਿਚਾਰੇ ਦੇ ਸੱਟ ਲੱਗੀ ਹੋਈ ਹੈ,
हाँ तो गाड़ी वाला मारा।
ਲੱਤ ਟੁੱਟੀ ਹੋਈ ਉਹ ਲੱਗਦੀ ਹੈ ਜੀ ਮੈਨੂੰ।
हम्म हम्म।
ਉਹ ਦੇਖ ਲੈ, ਹਾਂ, ਹਾਂ, ਜੁੜ ਜਾਣੀ ਆ ਹੌਲੀ ਹੌਲੀ। ਦੇਖ ਲੈ, ਜਾਨਵਰਾਂ ਦਾ ਵੀ ਹਿਸਾਬ ਕਿਤਾਬ ਆਪਣਾ ਹੀ ਹੁੰਦਾ ਇੱਕ ਨਾ, ਇਹਨੇ ਆਪੇ ਇੱਕ ਨਹੀਂ ਦੇਖਦਾ, ਆਪੇ ਠੀਕ ਹੋ ਜਾਣਾ ਦਾ ਕੰਮ।
हाँ जी।
ਕੁਦਰਤ ਆ ਬਾਈ, ਇਹ ਕੋਈ ਕੋਈ ਕਰਮ ਦੀ ਸਬਾ ਸਜ਼ਾ ਸੁਜਾ ਹੁੰਦੀ ਹੈ ਮਾੜੀ ਮੋਟੀ ਨਾ, ਉਹਨਾਂ ਬਿਮਾਰ ਠਮਾਰ ਹੋਣਾ ਜਾਂ ਕੋਈ ਗੱਲ।
हाँ जी हाँ तो है, है।
ਹੂੰ, ਹਾਂ ਹਾਂ, ਆ ਜਾ।
लो देखो।
ਆ ਕਿੰਨੇ ਦਾ ਭਾਜੀ?
हम्म ठीक है साहेब।
ਹਰ ਜਾਣ ਪਿੱਛੇ ਹੁਣ ਖੋਏ ਨਾ ਲਈ, ਹੁਣ ਖਲਾਉਣ ਤੇਰੇ ਵਾਸਤੇ ਹੀ ਲੱਤਾ ਮੈਂ, ਹੁਣ ਖੋਏ ਨਾ ਲਈ।
हेलो। आओ जी। आप नहीं जाएगा कहूँ नहीं, वो सिलाई हो गया, कहूँ नहीं जाएगा वो, टेंशन नहीं लेना।
ਹੈਂ, ਲੈ ਫੜ। ਇਹ ਇਹ ਸ਼ੁਕਰ ਖਾ ਲਿਆ।
हाँ वो खाते हैं।
ਹਾਂ ਮਹਾ ਲੈ ਵੀ ਲੈ, ਕਰ ਜਾ, ਉਹਨੂੰ ਵੀ ਦੇ ਦੇਣ ਦੇ ਇੱਕ ਅੱਧਾ। ਲੈ ਫੜ, ਤੂੰ ਵੀ ਲੈ ਲੈ।
<laughs>
ਲੈ ਓਏ ਲੈ, ਤੋੜ ਕੇ।
हाँ सब खा जाता है,
ਅੱਛਾ ਨਾ ਬਈ ਫੜ, ਉਧਰ ਚੱਲ ਪਰੇ ਹੋ। ਲੱਭ ਤੋਏ ਹੋਰ ਵੀ ਫਿਰਦੇ ਤੇ ਆ ਜਾ, ਲੈ ਲੈ ਲੈ।
वो नहीं आएगा, ये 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 रहता है।
ਉਹ ਨਹੀਂ, ਉਹ ਰੱਜੇ ਹੋਏ ਆ, ਉਹ ਰੱਜੇ ਹੋਏ ਆ ਬਾਈ।
हाँ
ਲੈ ਫੜ, ਉਹ ਬਸ ਬਸ, ਚੱਕ ਬਈ, ਲੈ ਵੀ ਖਾ। ਇਹਦੀ ਕਿਸਮਤ ਚ ਤਾਂ ਮੈਂ ਤਾਂ ਉਹਦੇ ਵਾਸਤੇ ਲੱਤਾ ਤਾਂ ਵਿਚਾਰੀ, ਚੱਲ ਮਾਤੜ ਨਹੀਂ ਇਹ ਵੀ ਵਿਚਾਰੀ ਆ ਗਈ ਸੱਟ ਗੱਲ ਕਹਾਣੀ। ਲੈ ਵੀ ਲੈ ਲੈ। ਇਨਸਾਨ ਉਹੀ ਹੈ ਜਿਹੜਾ ਦਇਆ ਕਰੇ ਕਿਸੇ ਪ੍ਰਤੀ, ਹੈਨਾ?
हाँ सही बात है जी।
ਵੀ ਜੇ ਕਿਤੇ ਕਿਸੇ ਚੀਜ਼ ਨੂੰ ਬੰਦਾ ਦੁੱਖ ਵਿੱਚ ਦੇਖੇ, ਉਹਦੀ ਉਹਦੀ ਹੈਲਪ ਕਰੂੰਗਾ, ਇਹ ਇਨਸਾਨ ਉਹੀ ਹੈ।
ये भी सब हाँ हम्म
ਪਰਮਾਤਮਾ ਨੇ ਕਿਹਾ ਵੀ ਇਨਸਾਨ ਉਹੀ ਹੈ ਜਿਹੜਾ ਇਹ ਚੀਜ਼ ਦੀ ਪਰਖ ਕਰ ਜੇ।
हम्म सब
ਜੇ ਹੁਣ ਉਹ ਪਰਖੇ ਨਾ ਕਰੀ, ਫਿਰ ਉਹ ਤਾਂ ਦੂਜੇ ਕਣ ਦੂਏ ਜਾਨਵਰ ਘੁੰਮਦੇ ਉੱਕਣਾ ਵੀ।
इसको आप खिलाइए ना तो ये कहूँ जाएगा नहीं, आपके पास ही रहेगा ये।
ਇਹ ਵੀ ਬਾਤ ਹੈ ਨਾ, ਇਹ एहसान जानते हैं, ये बात तो सही है।
हाँ ये जानवर ऐसे नहीं। हाँ जी हाँ जी, ये जानवर ऐसे है।
ये भागेगा नहीं, आपको साथ में रहेगा।
ये भी बात।
ये
ਹੂੰ
ये सब जानवर है, ये सारे दिन कहीं रहेगा।
ਉਹ ਭਾਜੀ ਯਾਰ ਹੈ ਵੀ ਨੋਟ ਬੜਾ ਹੀ ਤਕੜਾ ਹੀ ਹੈ ਯਾਰ।
कहाँ है?
ਨਾ ਤਕੜਾ ਹੀ ਨੋਟ ਹੈ।
<laughs>
ਹਲੋ, ਹੁਣ ਤਾਂ ਸਵੇਰ ਤੇ ਸ਼ਾਮ ਹੋ ਗਈ, ਇੰਨਾ ਕੁ ਤਾਂ ਹੋ ਗਏ ਉਹਨੇ ਇਕੱਠੇ। ਨਹੀਂ ਫਿਰ ਗੂਗਲ ਪੇ ਕਰ ਦੂੰਗਾ,
ना उन्हें चलाते हैं।
ਆਪੇ ਕੱਟ ਲਿਓ ਨਾ। ਅੱਛਾ, ਹੁਣ ਕਿਆ ਲਾਉਣਾ ਥੱਲੇ? ਸਲੋਸ਼ਨ।
हम्म सुलेशन।
ਇਹਨੂੰ ਕਿਆ ਕਹਿੰਦੇ ਆ? ਸਲੋਸ਼ਨ ਕਹਿੰਦੇ ਨਾ।
हाँ जी।
ਹੂੰ ਆ ਖੁਸ਼ਬੂ ਆਈ, ਸਲੋਸ਼ਨ ਵਾਲੀ ਖੁਸ਼ਬੂ ਆਈ ਹੈ।
हम्म, ये निशा हो जाता है इससे, निशा हो जाता है इससे।
क्या हो जाता? ਨਸ਼ਾ? ਉਹ ਦੇਖੀ, ਹਾਂ, ਅੱਛਾ, ਨਸ਼ਾ ਹੋ ਜਾਂਦਾ ਭਾਈ ਕਹਿੰਦੇ ਇਹਦੇ ਵਿੱਚ।
आओ <laughs> आओ और हम्म तो नहीं आती आती है कि हम्म
ਅੱਛਾ, ਉਹ ਤਾਂ ਸੁਣਿਆ ਤਾਂ ਇੱਕ ਕਹਿੰਦੇ ਹੁੰਦੇ ਆ ਵੀ ਉਹ ਪਤਾ ਨਹੀਂ ਕਿਆ ਵੀ ਬ੍ਰੈਡਾਂ ਪਰ ਲਾ ਕੇ ਕਿਆ ਆਇਓਡੈਕਸ ਖਾ ਲਓ, ਉਹਦੇ ਨਾਲ ਨਸ਼ਾ ਹੋ ਜਾਂਦਾ।
आओ तो आजकल सब निशा ही है कि
ਇਹਨੇ ਕੱਪੜੇ ਜੇ ਪਾ ਕੇ ਸੁੱਟਣਾ ਪੈਂਦਾ।
हाँ निशा लग जाता।
ਅੱਛਾ, ਇਹ ਨਸ਼ੇ ਵਾਲੀ ਆਈਟਮ ਹੈ ਵੀ। ਚੱਲ ਛੱਡ ਯਾਰ, ਕੋਈ ਅਸੀਂ ਨਹੀਂ ਦਿਖਾਉਣਾ, ਨਸ਼ੇ ਵਾਲੀ ਗੱਲ ਨਹੀਂ ਕਰਦੇ ਅਸੀਂ ਤਾਂ ਨਸ਼ਾ ਛਡਾਉਂਦੇ ਲੋਕਾਂ ਦਾ
और नहीं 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 ना नहीं, ये सब नहीं कराना नहीं चाहिए, ये चाहिए तो लगाते हैं भाई, हाँ लगाते हैं।
ਨਾ ਚਾਹੀਦਾ ਵੀ ਨਹੀਂ ਹੈਗਾ। ਅੱਛਾ, ਤੂੰ ਤਾਂ ਲਾ ਲੈਂਦਾ ਪੈਗ ਕਦੇ ਕਦੇ ਹਨਾ? ਕਭੀ ਕਭਾਰ ਨਾ,
झूठो बात हमारा मेरा झूठ नहीं बोल।
ਹਫ਼ਤੇ ਹੁਫ਼ਤੇ ਬਾਅਦ ਇੱਕ ਆਧੀ ਵਾਰ ਹਨਾ।
हम्म और रोज कहाँ से उतना कमाई है, रोज लोग कहेगा बालों बस बच्चों को भी देखने पड़ता है।
ਹਾਂ, ਹਮ ਬੱਚਿਆਂ ਦੀ ਇਹ ਵੀ ਗੱਲ ਠੀਕ ਹੈ। बच्चे कौन कौन सी क्लास में पढ़ते हैं आपके?
आ, एक बारहवा में है, एक है नम्मा में,
हाँ, मैं चल दे मैं दे इंदर को कोई
कोई नहीं।
ते हो बच्चे कौन कौन सी क्लास में पढ़ते हैं?
एक बारहवा पढ़े हुए बारहवा में, हाँ ये बारहवीं में, बारहवीं में, बारहवीं में।
हैं? बर्मा में? वो कहाँ पे है बर्मा? हैं? अच्छा, ओहो, ਮਾਂ ਕੇ ਕਹਿੰਦਾ ਬਰਮਾ ਵਿੱਚ ਪੜਦਾ।
<laughs> हाँ हाँ
ਗੱਲ ਵੀ ਠੀਕ ਹੈ, ਪਲੱਸ ਟੂ ਚ ਪੜਦਾ ਜੀ। ਮੈਂ ਭੁਲੇਖਾ ਲੱਗ ਗਿਆ ਕਿਉਂਕਿ ਇੱਥੇ ਆਲੇ ਦੁਆਲੇ ਸਾਊਂਡ ਜੀ ਵੀ ਸਵਾਰ ਕੇ ਸੁਣਦਾ ਨਹੀਂ। एक तो प्लस टू में पढ़ता है।
एक तो छोटे है अभी तो, चौथा, हाँ अभी तो है।
अच्छा अच्छा अच्छा, छोटे जमे छोटा, बिल्कुल ठीक है, ठीक है।
हाँ
चलो कोई नहीं, जो प्लस टू में पढ़ गया अभी उसको आगे भी पढ़ा देना, ठीक है ना?
हम्म नहीं पढ़, हाँ पढ़ रहे हैं बाबू।
ये पढ़ना चाहे, हाँ, जो पढ़ने का उसका मन कर रहा है ना तो आगे पढ़ा देना, नहीं फिर कोई काम सिखा कर भाई काम पे लगा देना।
हाँ तब और क्या होता बस।
सीधी बात है, दोनों बात है। जब परदेश में रहना है कहीं पे तो भाई पैसा कमाओ, सीधी बात है।
हम्म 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 हाँ जी, आजकल बिना पैसा गुजारे नहीं है, ये
वो नहीं गुजारा है वाकई में। अरे चलो आ, आप लोगों को तो हर एक चीज ਮੁੱਲ का मिलेगा, पानी भी ਮੁੱਲ का मिलना है, हर एक चीज ਮੁੱਲ का है इधर।
बहुत बात है। सब सौदे आएगा कि पूरा सौदे आएगा, आटा से लेकर के सब नीमक उमक हर चीज, रोज कमाना रोज खाना, यही है और क्या।
हम्म हाँ, ये बात भी है, सही में सही।
ਦੇਖ ਲਓ ਜ਼ਿੰਦਗੀ ਚਲਤੀ ਹੈ।
हम्म
ਐਦਾਂ ਦੀਆਂ ਜ਼ਿੰਦਗੀਆਂ ਵੀ ਹੈਗੀਆਂ ਜੀ, ਦੇਖ ਲਓ ਤੁਸੀਂ ਨੋਟ ਕਰ ਲਓ, ਜਿਨ੍ਹਾਂ ਨੇ ਰੋਜ਼ ਸਵੇਰੀਓਂ ਕਮਾਉਣਾ, ਸ਼ਾਮ ਨੂੰ ਖਾਣਾ। ਤੇ ਕਈ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਵਾ, ਪਰ ਉਹ ਦਲੱਤੇ ਮਾਰਦੇ ਆ, ਉਹ ਫਿਰ ਪੁੱਠੇ ਰਸਤਿਆਂ 'ਪਰ ਪੈ ਜਾਂਦੇ ਆ, ਨਸ਼ਿਆਂ ਵਾਲੀ ਸਾਈਡ ਨੂੰ ਚਲੇ ਗਿਆ ਕੋਈ, ਕੋਈ ਕਿਧਰੇ ਨੂੰ, ਕੋਈ ਕਿਧਰੇ ਨੂੰ ਆ, ਉਹ ਵੀ ਉਹੋ ਜਿਹੇ ਵੀ ਹਾਲਾਤ ਹੈਗੇ ਆ। ਉਹਨਾਂ ਨੂੰ ਮਤਲਬ ਜੇ ਕਿਸੇ ਬ- ਪਤਾ ਬੰਦਾ ਖਰਚੇ, ਉਹ ਖਰਚੇ ਦਾ ਚੰਗਾ ਲੱਗਦਾ ਜਿਹਨੇ ਹੱਡ ਮਿਹਨਤ ਤੋੜ ਕੇ ਕੀਤੀ ਹੋਵੇ ਪਹਿਲਾਂ, ਫਿਰ ਸ਼ਾਮ ਨੂੰ ਪੈਸੇ ਆਏ ਹੋਣ ਹਨਾ, ਫਿਰ ਪਤਾ ਲੱਗੇ ਤੇ ਆਪਣਾ ਪਰਿਵਾਰ ਵੀ ਖੁਸ਼ ਰੱਖੇ, ਆਪ ਵੀ ਫਿਰ ਬੰਦਾ ਖੁਸ਼ ਖੁਸ਼ ਰਹਿਣ ਵਾਸਤੇ ਜੇ ਜੇ ਲੱਗਦਾ ਵੀ ਸਰਦਾ ਹੀ ਨਹੀਂ ਹੈਗਾ ਵੀ ਡੋਜ਼ ਲੈਣੀ ਓ ਪੈਣੀ ਹੈ, ਫਿਰ ਤਾਂ ਚਲੋ ਮੰਨਿਆ ਵੀ, ਪਰ ਸਾਰੇ ਵੀ ਖੁਸ਼ ਆ। ਜੇ ਹੋਰ ਨੂੰ ਟੱਬਰ ਨੂੰ ਸਾਰਿਆਂ ਨੂੰ ਦੁਖੀ ਕਰਕੇ ਆਪ ਸਵਰਗਾਂ ਦੇ ਝੂਟੇ ਲੈਂਦੇ ਫਿਰੀ ਜਾਣਾ, ਉਹ ਵੀ ਠੀਕ ਨਹੀਂ ਹੈਗੀਆਂ ਗੱਲਾਂ। ਐਕਣਾ ਮਿਹਨਤ ਕਰੋ ਆਪਣੀ ਆਪਣੀ ਮਿਹਨਤ ਕਰਕੇ ਭਾਈ ਸਾਰਿਆਂ ਦਾ ਉਹ ਬਣਦਾ ਏ। ਚਲੋ ਥੋੜੀ ਦੇਰ ਤੱਕ ਮਿਲਦੇ ਆ ਫਿਰ। ਹਾਂ ਲਓ ਜੀ, ਕਰਤੀ ਪਲਾਸਟਿਕ ਸਰਜਰੀ ਸ਼ੁਰੂ। ਹੁਣ ਇਹਦੇ ਬਾਅਦ ਉਹ ਮਤਲਬ ਇਹਦੇ ਵਿੱਚ ਕਿਆ ਕਹਿੰਦੇ ਆਪਣੇ ਮੇਖਾਂ ਲਾਉਂਗੇ, ਮੇਖਾਂ ਲੱਗਣੀਆਂ, ਠੀਕ।
ਮੇਖਾਂ ਲੱਗੂ।
ਹੁਣ ਥੱਲੇ ਵੀ ਸਲੋਸ਼ਨ ਲਾਤਾ ਤਾਂ ਇਹਦੇ ਉੱਪਰ ਵੀ ਲਾਤਾ ਤਾਂ ਸਲੋਸ਼ਨ ਚਿਰ ਜਾਣਾ ਉਹਨੇ ਆਪਸ ਵਿੱਚ, ਹੈ ਨਾ।
हम्म
ਚਲੋ ਜੀ, ਪਲਾਸਟਿਕ ਸਰਜਰੀ ਨੰਬਰ ਦੋ। ਹੂੰ ਇਹ ਜਿਹੜੇ ਸਾਡੇ ਫੋਰਨ ਕੰਟਰੀ ਵਾਲੇ ਸਬਸਕ੍ਰਾਈਬਰ ਆ ਨਾ, ਉਹ ਇਹ ਚੀਜ਼ਾਂ ਨੂੰ ਜ਼ਰੂਰ ਮਿਸ ਕਰਦੇ ਆ, ਕਿਉਂਕਿ ਫੋਰਨ ਦੇ ਵਿੱਚ ਬਹੁਤ ਕੁਝ ਐਕਣਾ ਦਾ ਹੈਗਾ ਵੀ ਉੱਥੇ ਚੀਜ਼ ਜਿਹੜੀ ਪੁਰਾਣੀਆਂ ਨੂੰ ਰਿਪੇਅਰ ਕਰਦੇ ਹੀ ਨਹੀਂ ਹੈਗੇ।
हम्म
ਉੱਥੇ ਮਤਲਬ ਰਿਪੇਅਰ ਵਾਲਾ ਸਿਸਟਮ ਹੀ ਨਹੀਂ ਹੈਗਾ, ਜਦ ਦੇਖਿਆ ਵੀ ਖਰਾਬ ਹੋ ਗਈ ਗੇਰ ਦੋ, ਚਾਹੇ ਕੋਈ ਕੱਪੜਾ ਹੈ, ਚਾਹੇ ਮਸ਼ੀਨਰੀ ਹੈ, ਕੋਈ ਕੁਝ ਵੀ ਹੈ।
कहाँ पर?
ਹੈਂ कोई भी कंट्री फॉरेन वाला है, जो बड़ी बड़ी कंट्री है।
कहाँ? अच्छा अच्छा, आ समझ गए समझ गए, हाँ हाँ हाँ।
हाँ, कोई इंग्लैंड का ला लो बात कर लीजिए, अमेरिका की बात कर लो, कनाडा की कर लो बात, कहीं का भी, तो वहां पे तो ऐसा ही है, जब देखा चीज खराब हो गई उसको फेंक दो बस।
हम्म हम्म हम्म। हाँ हाँ, उधर। बस बस फेंक दो, सही बात।
और वहां पे ये भी नहीं है अभी कुआड़ में कुछ बिक जाएगा, मिल जाएगा कुआड़ में भी कुछ, ऐसा ऐसी बात भी नहीं है।
<laughs> नहीं। अरे ओ जी, कहूँ कहूँ आएगा।
यहाँ तो देख ला भी ਇਸ
ਉਹ
क्या?
ਚਾਬੀ।
कहाँ जाएगा रे?
ਆ ਗਿਆ ਮੈਂ।
ਇਹਦੇ ਕਿੰਨੇ ਹਾਲਾਤ ਖਰਾਬ ਆ, ਹੁਣ ਤਾਂ ਦੁਬਾਰੇ ਫੇਰ ਐਨ ਸਰਜੀਤ ਕਰਕੇ ਭੇਜ ਦੇਣੀ ਇਹ ਘੈਂਟ ਬਣਾ ਕੇ।
<laughs> यार।
ਨਾਲ ਸਿਰਫ ਰੁਜ਼ਗਾਰ ਚੱਲਦਾ ਬੰਦੇ ਦਾ ਇੱਕ,
हम्म।
ਅਗਲੇ ਦਾ ਕੰਮ ਸਰ ਜਾਣਾ, ਮੈਨੂੰ ਫੇਰ ਹਜ਼ਾਰ ਰੁਪਏ ਲਾਉਣਾ ਪੈਣਾ ਤਾਂ ਨਹੀਂ ਇਹਦੇ ਪਰ ਨਵੀਂ ਲੈਣ ਵਾਸਤੇ।
<laughs>
ਹੁਣ ਮੇਰਾ ਕੰਮ ਚੱਲ ਜਾਣਾ।
काम पूरा वो फाइनल हो गया इसको।
ਹੁਣ ਤਾਂ ਗੱਲ ਬਣ ਗਈ।
हम्म।
ਹੁਣ ਤਾਂ ਫੈਕਟਰੀ ਵਾਲਾ ਵੀ ਯਾਦ ਕਰੂਗਾ ਵੀ ਮੈਂ ਜੁੱਤੀ ਦਿੱਤੀ ਸੀ, ਟੁੱਟੀ ਕਾਹਤੇ ਨਹੀਂ ਉਹਦੀ ਜੁੱਤੀ ਐ,
<laughs> हाँ
ਵੀ ਹਾਲੇ ਤੱਕ ਬੰਦਾ ਲੈਣ ਕਾਹਤੇ ਨਹੀਂ ਆਇਆ ਦੁਬਾਰਾ, ਟੁੱਟੀ ਕਾਹਤੇ ਨਹੀਂ, ਐਂ ਨਹੀਂ ਪਤਾ ਕਿ ਚੰਗੇ ਮਿਸਤਰੀ ਦੇ ਹੱਥ ਫਿਰ ਗਿਆ ਉਹਦੇ ਪਰ।
हाँ।
अच्छा, इसको भी रंबी बोलते हैं जो काटेगा ना, रंबी।
हाँ जी हाँ जी।
हम्म ਹੂੰ ਐਨ ਪੂਰਾ ਪੂਰਾ ਸਾਈਜ਼ ਕੱਟਦਾ ਜਾਂਦਾ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ। ਇੱਥੋਂ ਪਤਾ ਲੱਗਦਾ ਵੀ ਚੌਦਾਂ ਪੰਦਰਾਂ ਸਾਲ ਕੰਮ ਕਰੇ ਨੂੰ ਹੋ ਗਏ ਸੱਚੀਓ।
हम्म
ਨਹੀਂ, ਬਾਰ-ਬਾਰ ਜਿਹੜੀਆਂ ਟੇਢਾ ਮੇਢਾ ਜਿਹਾ ਕੱਟ ਹੁੰਦਾ, ਫਿਰ ਉਹ ਕੰਮ ਗਲਤ ਹੋ ਜਾਂਦਾ, ਮੁੜ ਕੇ ਸੈੱਟ ਨਹੀਂ ਆਉਂਦੀ ਕਹਾਣੀ।
थोड़ा गिल्ला नहीं था।
ਜੁੱਤੀ ਥੋੜੀ ਜਿਹੀ ਗਿੱਲੀ ਹੈ। ਆਓ ਫਿਰ ਹੁਣ ਪਤਾ ਕਿ ਮੀਂਹ ਮੂੰਹ ਪਏ ਵਾ ਦੋ ਤਿੰਨ ਦਿਨ ਦੇ ਯਾਰ।
हाँ वो के लिए नहीं तो बढ़िया सड़ता है। चलो
ਓਕੇ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
थोड़ा गिल्ला नहीं कि सुलेशन पकड़ा नहीं, नहीं पकड़ लेता बढ़िया।
ਹੂੰ ਚਲੋ ਮਿਲਦੇ ਹਾਂ ਥੋੜੀ ਦੇਰ ਤੱਕ ਤੁਹਾਨੂੰ ਫਿਰ। ਹੂੰ ਅੱਛਾ, ਚੁਗੂਗੀ ਚਾਕੂਗੀ ਤਾਂ ਨਹੀਂ ਮੇਰੇ ਅੰਦਰ ਪੈਰਾਂ ਦੇ ਵਿੱਚ ਕਿਤੇ ਉਹੀ?
ओ नहीं साहब, चुभेगा कैसे चुभे का है ले।
ਹਾਂ, ਮੈਨੂੰ ਫਿਰ ਗਾਲਾਂ ਕੱਢਣ ਦੀ ਆਦਤ ਹੈ,
<laughs>
ਜਦ ਉਧਰ ਪੈਰ 'ਚ ਹੋਇਆ ਕਰਨਾ ਮੈਂ ਗਾਲ ਤੈਨੂੰ ਕੱਢਿਆ ਕਰਨੀ ਫਿਰ।
ਆ ਮੈਂ ਤਾਂ ਕੱਟੇ ਯਾਰ ਪੈਸੇ।
ਛੋਟੀਆਂ ਹੀ ਹੈ।
ना चुभता क्यों, चुभने वाला।
ਨਹੀਂ, ਉਹ ਮਤਲਬ ਛੋਟੀਆਂ ਹੀ, ਬੜੀਆਂ ਨਹੀਂ ਹੈਗੀਆਂ, ਜਿੰਨੀ ਕੁ ਜ਼ਰੂਰਤ ਆ ਉਨੀਆਂ ਕੁ ਹੈਗੀਆਂ, ਕਹਿਣ ਦਾ ਭਾਵ।
हाँ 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 जी हाँ जी, एक रत्ती नहीं चुभ सकता है।
ਲਓ ਜੀ, ਜੁੱਤੀ ਤਾਂ ਐਂ ਲੱਗਦਾ ਦੇਖਣਾ ਹੁਣ ਨਵੀਂ ਉਹ ਲੱਤੀ ਹੁੰਦੀ ਹੈ, ਹੁਣੇ ਤਾਜੀ ਤਾਜੀ ਉਹ ਜਿਹੜਾ ਫੈਕਟਰੀ ਚੋਂ ਬਣ ਕੇ ਆਈ ਹੁੰਦੀ।
ठीक है जी। हाँ हाँ, बन गया।
ਦੇਖ ਬਈ, ਤੈਂ ਕੰਮ ਕਰਤਾ ਵਧੀਆ ਸਾਡਾ, ਤੇਰਾ ਬਹੁਤ ਬਹੁਤ ਧੰਨਵਾਦ। ਹੈਂ, ਨਹੀਂ ਲੋਕ ਤਾਂ ਤੈਨੂੰ ਪੈਸੇ ਪੁੱਛਦੇ ਹੋਣੇ ਵੀ ਪੈਸੇ ਕਿੰਨੇ ਆ, ਮੈਂ ਤਾਂ ਧੰਨਵਾਦ ਕਰਨੇ ਵਾਲਾ ਹੀ ਹੈ।
<laughs>
ਅਸੀਂ ਭਾਈ ਨਾਲੇ ਪੈਸੇ ਵੀ ਦੇ ਦੇਣੇ, ਨਾਲੇ ਬੰਦੇ ਨੇ ਜ਼ਿਆਦਾ ਰੀਝ ਕਾ ਕੰਮ ਕਰਿਆ ਹੋਵੇ, ਧੰਨਵਾਦ ਕਰਨਾ ਵੀ ਸਾਡਾ ਫਰਜ਼ ਬਣਦਾ।
हाँ
ਕੁਛ ਨਹੀਂ ਕਰਦਾ ਜੇ ਧੰਨਵਾਦ ਕਿਸੇ ਨੂੰ ਕਹਿ ਦੂੰਗਾ, ਘਰ ਜਾਂਦਾ ਕਿਸੇ ਦਾ ਕੁਛ, ਕਿਸੇ ਦਾ ਕੁਛ ਨਹੀਂ ਕਹਿੰਦਾ। ਬੰਦੇ ਦਾ ਮਾਣ ਸਤਿਕਾਰ ਹੋ ਜਾਂਦਾ ਹੈ ਨਾ, ਬੰਦਾ ਖੁਸ਼ ਹੋ ਕੇ ਗਾਹਾਂ ਨੂੰ ਪਹਿਲ ਦੀ ਘੜੀ 'ਚ ਕੰਮ ਕਰਦਾ, ਨਾਲੇ ਵਧੀਆ ਕੰਮ ਕਰਦਾ।
हाँ जी हाँ जी हाँ जी। हाँ तो और क्या होता है बाबू,
ਹਾਂ, ਲੈ ਫੜ ਬਾਈ ਆਪਣੇ ਪੈਸੇ ਕੱਟ ਜਿੰਨੇ ਤੇਰੇ ਬਣਦੇ ਆ ਮਿਹਨਤਾਂ ਨਾ, ਤੈਂ ਆਪਣਾ ਟਾਈਮ ਲਾਇਆ ਭਾਈ। ਤੇ ਆ ਲੈ
खुला हुआ वो दीजिए ना।
ਉਹ ਖੁੱਲੇ ਵਾਲੇ, ਆਹ ਖੁੱਲੇ ਦੇ ਚੱਕਰ 'ਚ ਬਾਈ ਨੇ ਇੱਧਰ ਨੂੰ ਭੇਜਤਾ, ਉਹਦੇ ਵੀ ਕੱਟਣੇ ਆ ਦਸ ਵੀਹ ਰੁਪਏ ਜਿੰਨੇ ਕਹਿੰਦਾ ਬਾਈ ਉਹ। ਹੈਂ, ਤੇ ਗੂਗਲ ਪੇ ਚੱਲਦਾ ਹੈਗਾ ਤੇਰੇ ਕੋਲ? ਇਹ ਤਾਂ ਗੂਗਲ ਪੇ ਵੀ ਨਹੀਂ ਚੱਲਦਾ।
नहीं खत्म है तो इसको ओ जो ले लें।
ਇਹ ਤਾਂ ਕਿਤੇ ਉਹ ਤੇ ਉਧਰ ਪਹਿਲੇ ਉਹ ਪਾਰ ਉਹ ਜਿਹੜੀ ਮ- ਉਹ ਹੈ ਨਾ, ਚਲੋ ਉੱਥੇ ਤੇ ਲਿਆਉਂਦੇ। ਚਲੋ ਠੀਕ ਆ ਜੀ, ਇਹਦੇ ਪੈਸੇ ਕਟਵਾਉਂਦੇ ਆ ਤੇ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। Bye bye.